अरे दादी को लाड़ी लो चलो गाओ दैया रे। आय लला दादी को लाड़ी लो बाज गाओ दैया रे। अब नाई लला लिया दैया रे।
ਕੁੜੀ ਦੇ ਝਰੀਟੇ।
आजा मेरे।
ਕੰਮ ਤੇ ਵੀ ਮੰਨ।
ਤਾਂ ਉਹ ਤਾਂ ਇੰਸਟਾ ਤੇ ਕਦੇ ਇੰਨੀਆਂ ਫੋਟੋਆਂ ਸਾਰਾ
ਫੋਟੋ ਕੱਢ ਲੈ ਤੂੰ ਰੋਡ ਆ ਯਾਰ। ਫੋਟੋ।
ਉਹਦਾ। ਅਸੀਂ ਗਏ, ਸਾਨੂੰ ਫੋਨ ਆਇਆ, ਕਹਿੰਦਾ ਕਿਸੇ ਬੰਦੇ ਦਾ, ਕਹਿੰਦਾ ਤੁਹਾਡਾ ਬੰਦਾ ਆ ਪਿਆ। ਉਹ ਨਹੀਂ ਬਾਦੀ ਜਿੱਥੇ ਅੰਬਰਸਰੀਆ ਨਾਨਾ ਕਰੀ ਉੱਤੇ ਪਿਆ ਪਿਆ ਸੀ ਉਹ ਬਸ।
ਕੀ ਨਾਮ ਕੀ ਸੀਗਾ ਤੁਹਾਡਾ ਭਰਾ ਹੈ?
ਕੁਨਾਲ ਦਾ ਚਾਚੇ ਦਾ ਮੁੰਡਾ, ਚਾਚੇ ਦਾ ਮੁੰਡਾ।
ਅੱਛਾ,
ਨਾਲ ਆਪਣੀ ਫਰੈਂਡ ਪਤਾ ਨਹੀਂ ਕਿਹਦੇ ਨਾਲ ਘੁੰਮਣ ਗਿਆ ਸੀ ਬਸ।
ਕਿੰਨੀ ਉਮਰ ਕਿੰਨੀ ਸੀ ਤੁਹਾਡੇ?
ਇਹਦੀ ਹੋਊਗੀ 20 21 ਸਾਲ ਦੀ ਬਸ।
ਪਤਾ ਕਾਹਦੇ ਨਾਲ ਹੋਇਆ ਐਕਸੀਡੈਂਟ, ਕੁਝ ਪਤਾ ਲੱਗਿਆ?
ਇੰਨਾ ਕੁਛ ਨਹੀਂ ਪਤਾ ਸਾਨੂੰ, ਕਿਸੇ ਬੰਦੇ ਦਾ ਫੋਨ ਆਇਆ ਸੀ।
ਅੱਛਾ ਅੱਛਾ,
ਉਹ ਕੁਛ ਨਹੀਂ ਸਾਨੂੰ ਪਤਾ। ਸੋ ਅੱਗੇ ਫੋਟੋਆਂ ਦਾ ਤਾਂ ਇੰਨਾ ਫੈਨ ਸੀ, ਇਹਨੇ ਆਈਫੋਨ ਵੀ ਲਿੱਤਾ, ਐਡੀਟਿੰਗ ਕਰਦਾ ਸੀ ਯਾਰ, ਇੱਕ ਫੈਨ ਬਹੁਤ ਸੀ।
ਹਾਂ
ਅੱਜ ਮੇਰੇ ਨਾਲ ਕੰਮ ਵੀ ਕਰਕੇ ਗਿਆ, ਮੈਨੂੰ ਕਹਿੰਦਾ ਤੂੰ ਚੱਲ, ਮੈਂ ਘਰੇ ਆ ਗਿਆ ਬਸ।
ਹਾਂ ਹਾਂ।
ਏਡੀ ਗੱਲ ਹੋਈ ਹੈ ਬਸ।
ਕੀ ਕੰਮ ਕੀ ਕਰਦਾ ਸੀਗਾ?
ਆ ਕੇ ਤਾਂ ਆਪਣੇ ਆਪ ਖੰਭਾਂ ਦੀ ਦੁਕਾਨ ਆ ਕੇ ਸਿਵਲ ਹਸਪੀਟਲ ਦੇ ਨਾਲ।
ਰਹਿੰਦਾ ਕਿੱਥੇ ਸੀਗਾ ਇਹ?
ਆਪਣਾ ਬਸੰਤ ਨਗਰ, ਬੋਤਲਾਂ ਦੀ ਟੈਂਕੀ ਕੋਲ ਆ, ਪੰਜ ਬਸੰਤ ਨਗਰ ਪੈ ਰਹਿੰਦੇ ਸੀ, ਫਿਰ 5 ਨੰਬਰ ਚੁੰਗੀ ਕੋਲ ਆ ਗਿਆ।
ਬਸ ਇਹ ਸਾਨੂੰ ਪ੍ਰੋਪਰ ਪਤਾ ਹੈ ਨਹੀਂ। ਕਹਿਣ ਦਾ ਮਤਲਬ ਇਹ ਮੁੰਡਾ ਬਹੁਤ ਨਾਈਸ ਸੀਗਾ ਮਹੱਲੇ ਦਾ।
ਅੱਛਾ,
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਮਹੱਲੇ ਸਾਰੇ ਸਹੁੰ ਖਾਣ ਨੂੰ ਤਿਆਰ ਨੇ, ਬਹੁਤ ਨਾਈਸ ਬੰਦਾ ਹੈ, ਬਹੁਤ ਬੱਚਾ ਬਹੁਤ ਨਾਈਸ ਹੈ। ਤੇ ਬਟ ਕਹਿਣ ਦਾ ਮਤਲਬ ਇਹ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ, ਸਿੱਧੀ ਜਿਹੀ ਗੱਲ ਆ।
ਨਹੀਂ ਕਿੱਦਾਂ ਕੀ ਕੁਝ ਪਤਾ ਵੀ ਹਾਦਸਾ
ਇਹ ਸਾਨੂੰ ਇਹ ਉਹ ਵੀ ਪੂਰਾ ਪ੍ਰੋਪਰ ਨਹੀਂ ਪਤਾ ਸਰ।
ਇਹ ਕਾਹਦੇ ਤੇ ਜਾ ਰਿਹਾ ਸੀਗਾ?
ਇਹ ਮੋਟਰਸਾਈਕਲ 'ਤੇ ਹੀ ਜਾ ਰਹੇ ਸਰ। ਸਾਨੂੰ ਇਹ ਪੂਰਾ ਇਨਸਾਫ ਮਿਲ ਨਹੀਂ ਰਿਹਾ ਸਰ, ਇਹ ਇਨਸਾਫ ਮਿਲਣਾ ਚਾਹੀਦਾ ਸਰ।
ਪਤਾ ਲੱਗਿਆ ਵੀ ਕਿਸ ਵਾਹਨ ਨਾਲ?
ਹਜੇ ਪ੍ਰੋਪਰ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਸਰ। ਬਜਾਜ ਮਤਲਬ ਹਸਪੀਟਲ ਦੇ ਮੂਹਰੇ ਕਹਿੰਦੇ ਐਕਸੀਡੈਂਟ ਹੋਇਆ ਵਾ।
ਹਾਂ ਹਾਂ,
ਮਤਲਬ ਸਾਨੂੰ ਇਹ ਕਹਿਣ ਦਾ ਮਤਲਬ ਇਹ ਵੀ ਸਾਰੀ ਗੱਲ ਦਾ ਪਤਾ ਲੱਗੇ ਕੀ ਗੱਲਬਾਤ ਆ ਕੀ ਨਹੀਂ। ਅਸੀਂ ਨਾਲ ਬੱਚੇ ਦੇ ਖੜੇ ਆ, ਠੀਕ ਹੈ ਨਾ।
ਕੱਲਾ ਸੀਗਾ ਜਾਂ ਨਾਲ ਕੋਈ ਇਹਦਾ ਸਾਥੀ ਸੀ?
ਇਹ ਸਰ ਹੁਣ ਪਤਾ ਨਹੀਂ ਲੱਗ ਰਿਹਾ, ਪਤਾ ਨਹੀਂ ਕੁੜੀ ਵਾਲਾ ਗੱਲ, ਪਤਾ ਨਹੀਂ ਕੀ ਚੱਕਰ ਆਈ ਸਰ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਸਰ ਇਨਸਾਫ ਚਾਹੁੰਦੇ ਆ ਜੀ, ਕਾਰਵਾਈ ਹੋਊਗੀ।
ਤੇ ਡੈਥ ਦੀ ਮੌਕੇ ਤੇ ਹੋ ਗਈ ਉੱਥੇ?
ਡੈਥ ਕਹਿ ਰਹੇ ਨੇ, ਹੁਣ ਲੈ ਕੇ ਆ ਰਹੇ ਨੇ, ਸਾਨੂੰ ਤਾਂ ਹੁਣ ਪਤਾ ਲੱਗਿਆ ਜੀ।
ਨਹੀਂ ਨਹੀਂ, ਡੈਥ ਦੀ ਉੱਥੇ ਸਪੋਰਟ ਤੇ ਹੋ ਗਈ ਸੀ ਜਾਂ ਇੱਥੇ ਹਸਪਤਾਲ ਹੋ ਕੇ ਹੋਈ?
ਇਹ ਹੁਣ ਸਰ ਸਾਨੂੰ ਪੂਰੀ ਪ੍ਰੋਪਰ ਗੱਲ ਪਤਾ ਹੀ ਹੈ ਨਹੀਂ ਸਰ।
ਇਹ ਸਾਨੂੰ 9:15, 9:10 ਤੇ ਇੱਕ ਮੈਸੇਜ ਆਇਆ ਮੁਨਸ਼ੀ ਨੂੰ ਥਾਣੇ ਸਿਟੀ 1 'ਚ ਵੀ ਕੋਈ ਰੋਡ ਸਾਈਡ ਐਕਸੀਡੈਂਟ ਹੋਇਆ ਤੇ ਅਸੀਂ ਉੱਥੇ ਮੌਕੇ ਤੇ ਪੁੱਜੇ ਹਾਂ। ਉੱਥੇ ਇੱਕ ਮੁੰਡਾ ਸੀ 22 ਸਾਲ ਦਾ, ਕੁਨਾਲ ਕੁਮਾਰ, ਇਹ ਚੁੰਗੀ ਨੰਬਰ 5 ਦੇ ਕੋਲ ਕਿਤੇ ਰੈਂਟ ਤੇ ਰਹਿੰਦੇ ਹੈਗੇ ਆ। ਤੇ ਉਹ ਫਿਰ ਡੈੱਡ ਬੋਡੀ ਅਸੀਂ ਅਜੇ ਚੁਕਵਾ ਕੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਾਈ ਆ ਖੰਨੇ, ਤੇ ਅਗਲੀ ਤਫਤੀਸ਼ ਦੇਖਦੇ ਆ ਜੀ ਕੀ ਆ, ਸਾਰਾ ਫੁਟੇਜ ਵਗੈਰਾ ਦੇਖਦੇ ਆ ਵੀ ਕਿਹੜੇ ਵਹੀਕਲ ਨਾਲ ਹੋਇਆ, ਤੇ ਜਿਹੜੀ ਆ ਆਪਣੇ ਕਾਰਵਾਈ ਹੋਊਗੀ ਉਹ ਕਰਦੇ ਆ ਜੀ।
ਇਹ ਬਾਈਕ ਤੇ ਜਾ ਰਹੇ ਸੀ ਸਰ?
ਇਹ ਬਾਈਕ ਤੇ ਸੀ ਜੀ।
ਇਕੱਲਾ ਹੀ ਸੀ ਜਾਂ ਕੋਈ ਹੋਰ ਸਾਥੀ?
ਹਾਂ, ਇੱਕ ਕੋਈ ਹੋਰ ਕੁੜੀ ਸੀ ਨਾਲ, ਉਹਦੇ ਨਾਲ ਕੁੜੀ ਸੀ ਇੱਕ ਹੋਰ, ਉਹ ਵੀ ਘਬਰਾਈ ਹੋਈ ਸੀ, ਜਿਵੇਂ ਬਹੁਤ ਜ਼ਿਆਦਾ ਘਬਰਾਈ ਸੀ, ਉਹਦੇ ਵੀ ਸੱਟ ਲੱਗੀ।
ਉਹ ਠੀਕ ਹੈ ਸਰ? ਉਹ ਠੀਕ ਹੈ?
ਉਹ ਹਾਂ ਠੀਕ ਆ, ਉਹਦੇ ਸੱਟ ਤਾਂ ਲੱਗੀ ਹੈ ਫੇਸ ਤੇ, ਉਹਦੇ ਸੱਟ ਲੱਗੀ ਆ। ਤੇ ਬਾਕੀ ਉਹ ਦੇਖਦੇ ਕਰਦੇ ਆ ਜੀ, ਹਨਾ।